ചിടിയ ചുമബാവുല അസൗജ സാഡാ ചിടിയ jamba ਕੀ ਨੰਬਰ ਹੈ ਤਾਨਿਆ ਬੇਟਾ ਜਿਹੜੇ ਸਿੱਖੇ ਆ ਸਾਾਨੂੰ ਅਰਦੀਪ ਅਕਸਰ ਨੇ ਸਿਖਾਏ ਆ ਤੇ ਅਸੀਂ ਉਹਨਾਂ ਕਰਕੇ ਅੱਜ ਫਸਟ ਆਏ ਆ ਸਲੇਟ ਲੈਵਲ ਤੇ ਅਸੀਂ ਸੰਗਰੂਰ ਗਏ ਸੀ ਜ਼ਾੜ ਸ਼ਬਦ ਗਾਇਨ ਉੱਥੇ ਕੰਪੀਟੀਸ਼ਨ ਸੀ ਸਾਡਾ ਸ਼ਬਦ ਗਾਇਨ ਦਾ ਤੇ ਸ਼ਬਦ ਬੋਲਿਆ ਸੀ ਪਾਜੰਦਾ ਬਾਰੇ ਨਿਸ਼ਾਨੀਆਂ ਗੀ ਤੇਲ ਦੀ ਮਮੀ ਪਾਪਾ ਨੇ ਵੀ ਕਿਹਾ ਕਿ ਪ੍ਰੈਕਟਿਸ ਕਰਿਆ ਕਰੋ ਕੁਝ ਬਣਾਓ ਮਤਲਬ ਨਾਮ ਰੋਸ਼ਨ ਕਰੋ ਅੱਗੇ ਜਾ ਕੇ ਸਭ ਦੇ ਸਕੂਲ ਉਸ ਦੀ ਹਾਂਜੀ ਸਰ ਨੇ ਸਿਖਾਏ ਪੜਾਈ ਘਰ ਆ ਕੇ ਕਰ ਲਈ ਦੀ ਸੀ ਸ਼ਬਦ ਸਕੂਲ ਸੇਖ ਲਿਆ ਕਿੰਨੇ ਬੱਚੇ ਹੈ ਰ ਸਾਡੇ 5 ਬੱਚੇ ਸੀ ਇੱਕ ਹਰਮੋਨੀਅਮ ਤਬਲੇ ਵਾਲਾ ਤੇ ਤਿੰਨ ਸੀ ਜਿੱਥੇ ਦੀ ਕੰਪੀਟੀਸ਼ਨ ਕਰਣੀ ਹੈ ਸਾਡੇ ਨਾਲ ਕਿੰਨੇ ਬੱਚੇ ਕੰਪੀਟੀਸ਼ਨ ਕਰਦੇ ਹਾਂ ਹੈਗੇ ਸੀ ਉੱਥੇ ਜਿਆਦਾ ਹੀ ਸੀ ਬੇਟਾ ਨਾ ਮੰਨਿਆ ਬੇਟਾ ਇਹ ਸ਼ਬਦ ਜਿਹੜੇ ਕਰਨਾ ਕਿੱਥੇ ਕੰਪੀਟੀਸ਼ਨ ਹੈ ਤੇ ਕਿਸ ਕੀ ਦਾ ਸੰਗਰੂਰ ਹੋਇਆ ਸੀ ਕੰਪੀਟੀਸ਼ਨ ਤੇ ਸ਼ਬਦ ਗਾਇਨ ਦਾ ਕੰਪੀਟੀਸ਼ਨ ਸੀ ਇਹ ਠੀਕ ਹੈ ਸ਼ਬਦ ਜਲਨ-ਥਲਨ ਬਸੂਦ ਗगन ਹਰਦੀਪਕ ਸਰ ਨੇ ਸਾਨੂੰ ਸਿਖਾਇਆ ਸੀ ਮੰਮੀ ਕਹਿੰਦੇ ਸੀ ਕਿ ਸਬਰ ਨਾਲ ਰਹਿਣਾ ਹੈ ਅੱਜ ਸਾਨੂੰ ਸ਼ਾਂਤੀ ਵਿੱਚ ਰਹਿਣਾ ਹੈ ਸਕੂਲ 'ਚ ਸ਼ਬਦ ਸੈਕਲਿਦਾ ਹੀ ਤੇ ਘਰ ਆ ਕੇ ਪੜ੍ਹ ਲੀਦਾ ਸੀ ਚਾਹੀ ਸੀ ਬਹੁਤ ਖੁਸ਼ੀ ਹੈ ਜੀ ਮੈਨੂੰ ਤੇ ਇੰਨਾ ਲੱਗਾ ਹੀ ਨਹੀਂ ਸੀ ਕਿ ਮੇਰੀ ਬੇਟੀਆਂ ਇਸ ਲੈਵਲ ਤੱਕ ਪਹੁੰਚ ਸਕਦੀਆਂ ਨੇ ਇਹਨਾਂ ਦੇ ਸਰ ਸੀਗੇ ਹਰਦੀਪਕ ਸਰ ਤੇ ਉਹਨਾਂ ਨੇ ਮੈਨੂੰ ਫੀਲ ਕਰਾਇਆ ਕਿ ਨੇ ਤੁਹਾਡੀ ਆਵਾਜ਼ ਬੜੀ ਵਧੀਆ ਕੁੜੀਆਂ ਦੀ ਇਹ ਬੜੀ ਅੱਗੇ ਜਾਣਗੀਆਂ ਫਿਰ ਫਸਟ ਟਾਈਮ ਮਤਲਬ ਇੱਕ ਸਕੂਲ ਚ ਕੰਪੀਟੀਸ਼ਨ ਹੋਇਆ 10 ਸਕੂਲ ਦੇ ਬੱਚੇ ਆਏ ਹੋਏ ਸੀ ਅਦੋਂ ਇਹ ਸੈਕਿੰਡ ਆਈਆਂ ਫਿਰ ਮੈਨੂੰ ਥੋੜਾ ਹੋਇਆ ਕਿ ਨਹੀਂ ਇਹਨਾਂ ਦੀ ਆਵਾਜ਼ 'ਚ ਦਮ ਹੈਗਾ ਕਿ ਮਤਲਬ ਕੁਝ ਕਰ ਸਕਦੀਆਂ ਨੇ ਉਹਦੇ ਬਾਅਦ ਫਿਰ ਸਰ ਨੇ ਇਹਨਾਂ ਨੂੰ ਮਤਲਬ ਜਿਹੜਾ ਕੰਪੀਟੀਸ਼ਨ ਹੋਇਆ ਪਹਿਲੇ ਆਨਲਾਈਨ ਹੋਇਆ ਤੇ 6000 ਬੱਚਿਆਂ ਦੇ ਵਿੱਚੋਂ ਇਹ ਮਤਲਬ ਫਰਸਟ ਆਈਆਂ ਨੇ ਤੇ ਫਿਰ ਉਹਦੇ ਬਾਅਦ ਮਤਲਬ ਲਾਈਵ ਹੋਣਾ ਸੀ ਕੱਲ ਕੱਲ ਫਿਰ ਲਾਈਵ ਉਥੇ ਹੋਇਆ ਪ੍ਰੋਗਰਾਮ ਤੇ ਉਹਦੇ ਵਿੱਚ ਫਿਰ ਇਹਨਾਂ ਦੀ ਫਰਸਟ ਪੋਜੀਸ਼ਨ ਆਈ ਹੈ ਤੇ ਕਾਫੀ ਸਕੂਲਾਂ ਦੇ ਬੱਚੇ ਸੀ ਕਾਫੀ ਬੱਚਾ ਸੀਗਾ ਤੇ ਮਤਲਬ ਸਟਾਰਟਿੰਗ ਤੋਂ ਹੀ ਇਹਨਾਂ ਨੂੰ ਥੋੜਾ ਕੋਈ ਸਾਲ ਦੋ ਸਾਲ ਦਾ ਹੀ ਟੀਵੀ ਇਹਨਾਂ ਨੇ ਔਨ ਕਰਨਾ ਨਾ ਗਾਣੇ ਲੱਗੇ ਇਹਨਾਂ ਨੇ ਗੁੰਗੁਣਾਣੇ ਤੇ ਇਹਨਾਂ ਨੂੰ ਮਤਲਬ ਥੋੜਾ ਹੈਗਾ ਸਿੰਗਿੰਗ ਦਾ ਤੇ ਬੋਲਦੀਆਂ ਰਦੀਆਂ ਨੇ ਗਾਣੇ ਦੋ ਤਿੰਨ ਵਾਰੀ ਸਕੂਲ 'ਚ ਵੀ ਮਤਲਬ ਬੋਲਿਆ ਵਾ ਜਿੱਦਾਂ ਕੋਈ ਐਨੂਅਲ ਫੰਕਸ਼ਨ ਤੇ ਬੋਲਿਆ ਮਤਲਬ ਹਲੇ ਸਟਾਰਟਿੰਗ ਹੀ ਆ ਲਿਖ ਸਾਲ ਤੋਂ ਹੀ ਮਤਲਬ ਦੋ ਤਿੰਨ ਵਾਰੀ ਬੋਲਿਆ ਜ਼ਿਆਦਾ ਨਹੀਂ ਤੇ ਸਿੱਖਦੀਆਂ ਵੀ ਨਹੀਂ ਹੈਗੀਆਂ ਕਿਤੋਂ ਬਸ ਟੀਵੀ 'ਚ ਦੇਖ ਗਈ ਬਾਕੀ ਸਰ ਨੇ ਜਿਹੜਾ ਸਿਖਾਇਆ ਇਹਨਾਂ ਨੂੰ ਬਾਕੀ ਹੋਰ ਨਹੀਂ ਕਿਤੋਂ ਨਾਲ ਸਿੱਖਿਆ ਤੇ ਇਹਨਾਂ ਦੇ ਪਾਪਾ ਵੀ ਸਿੰਗਿੰਗ ਕਰਦੇ ਮਤਲਬ ਕਿ ਉਹਨਾਂ ਨੇ ਵੀ ਇੱਕ ਦੋ ਵਾਰੀ ਵਾਇਸਾਪ ਪੰਜਾਬ ਚ ਦਿੱਤਾ ਸੀਗਾ ਆਡੀਸ਼ਨ ਤੇ ਸਿਲੈਕਟ ਹੋ ਗਏ ਸੀ ਪਰ ਉਹ ਗਏ ਨਹੀਂ ਤੇ ਇਹ ਇਹਨਾਂ ਦੀ ਆਵਾਜ਼ ਜਿਹੜੀ ਹੈ ਸਮਝੋ ਆਪਣੇ ਪਾਪਾ ਤੋਂ ਹੀ ਕੁਦਰਤੀ ਮੇਰੀ ਤੇ ਆਵਾਜ਼ اچھی ਨਹੀਂ ਹੈਗੀ ਮੈਂ ਤੇ ਚਾਹਨੀ ਆ ਕਿ ਇਸੇ ਫੀਲਡ ਦੇ ਵਿੱਚ ਜਾਣ ਅੱਗੇ ਪਰ ਸਾਨੂੰ ਕੋਈ ਜਾਣਕਾਰੀ ਨਹੀਂ ਹੈਗੀ ਕਿ ਇਸ ਫੀਲਡ ਚ ਕਿੱਦਾਂ ਜਾਣਾ ਵਾ ਕੋਈ ਨੋ ਲੈਜ ਨਹੀਂ ਹੈਗੀ ਅਸੀਂ ਚਾਹਦੇ ਹਾਂ ਕਿ ਇਸ ਫੀਲਡ 'ਚ ਆਪਣਾ ਨਾਮ ਕਮਾਣ ਨਾਲ ਸਾਡਾ ਵੀ ਨਾਮ ਰੋਸ਼ਨ ਕਰਨ ਪੂਰੇ ਪਰਿਵਾਰ ਦਾ ਨਾਮ ਰੋਸ਼ਨ ਕਰਨ ਅਸੀਂ ਤੇ ਆਹੀ ਚਾਹਦੇ ਆ ਪਰ ਸਾਨੂੰ ਕੋਈ ਗਾਈਡ ਕਰਨ ਵਾਲਾ ਨਹੀਂ ਹੈਗਾ ਕੋਈ ਜਾਣਕਾਰੀ ਨਹੀਂ ਹੈਗੀ ਇਸ ਬਾਰੇ ਲੱਗਦਾ ਨਹੀਂ ਬੇਗੀਆਂ ਨੂੰ ਕੋਈ ਇਥੇ ਹੰਡਲ ਕਰੇਗਾ ਇਹ ਤਾਂ ਕਿਤੇ ਕਿਤੇ ਕੋਈ ਨਹੀਂ ਹਾਂਜੀ ਹਾਂਜੀ ਲੱਗਦਾ ਤੇ ਆ